ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਸ਼ਹਿਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਦੋ ਭਰਾ ਰਹਿੰਦੇ ਸਨ। ਵੱਡੇ ਭਰਾ ਦਾ ਨਾਮ ਫਰਹਾਨ ਸੀ, ਜੋ ਕਿ ਬਹੁਤ ਹੀ ਅਮੀਰ ਇਨਸਾਨ ਸੀ। ਉਹ ਜਿਹੜਾ ਵੀ ਕੰਮ ਕਰਦਾ, ਉਹ ਕੰਮ ਉਸ ਨੂੰ ਬਹੁਤ ਮੁਨਾਫਾ ਦਿੰਦਾ। ਜਦ ਕਿ ਛੋਟਾ ਭਰਾ, ਜਿਸ ਦਾ ਨਾਮ ਯੂਸੁਫ ਸੀ, ਉਹ ਬਹੁਤ ਹੀ ਗਰੀਬ ਸੀ। ਉਸਨੇ ਬਹੁਤ ਵਾਰੀ ਕਾਰੋਬਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਸ ਨੂੰ ਨਾਕਾਮੀ ਦਾ ਹੀ ਸਾਹਮਣਾ ਕਰਨਾ ਪਿਆ। ਇੱਕ ਦਿਨ ਉਹ ਆਪਣੇ ਵੱਡੇ ਭਰਾ ਨੂੰ ਕਹਿਣ ਲੱਗਿਆ ਕਿ ਭਰਾ, ਤੁਹਾਡੀ ਕਿਸਮਤ ਤਾਂ ਬਹੁਤ ਧਨੀ ਹੈ। ਤੁਸੀਂ ਜੋ ਵੀ ਕਾਰੋਬਾਰ ਕਰਦੇ ਹੋ, ਉਸ ਵਿੱਚ ਕਦੇ ਵੀ ਨਾਕਾਮ ਨਹੀਂ ਹੋਏ, ਪਰ ਮੇਰੀ ਕਿਸਮਤ ਤਾਂ ਜਿਵੇਂ ਸੌਂ ਹੀ ਗਈ ਹੁੰਦੀ ਹੈ। ਮੈਂ ਕਈ ਵਾਰ ਕਾਰੋਬਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮੀ ਮੇਰਾ ਪਿੱਛਾ ਹੀ ਨਹੀਂ ਛੱਡ ਰਹੀ। ਯੂਸੁਫ ਦੀਆਂ ਮਾਯੂਸੀ ਭਰੀਆਂ ਇਹ ਗੱਲਾਂ ਸੁਣ ਕੇ ਵੱਡੇ ਭਰਾ ਫਰਹਾਨ ਨੇ ਉਸ ਨੂੰ ਸਮਝਾਇਆ ਕਿ ਭਰਾ, ਕਿ ਕਾਰੋਬਾਰ ਦਾ ਚੱਲਣਾ ਜਾਂ ਨਾ ਚੱਲਣਾ ਸਿਰਫ ਕਿਸਮਤ ਦੇ ਭਰੋਸੇ ਹੀ ਨਹੀਂ ਹੁੰਦਾ, ਇਸ ਵਿੱਚ ਅਕਲਮੰਦੀ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ। ਮੈਂ ਜਦੋਂ ਵੀ ਕੋਈ ਕਾਰੋਬਾਰ ਕਰਨ ਦਾ ਫੈਸਲਾ ਕਰਦਾ ਹਾਂ, ਤਾਂ ਮੈਂ ਸਭ ਤੋਂ ਪਹਿਲਾਂ ਉਸ ਕਾਰੋਬਾਰ ਦੇ ਮਾਮਲੇ ਵਿੱਚ ਪੂਰੀ ਜਾਣਕਾਰੀ ਇਕੱਠੀ ਕਰਦਾ ਹਾਂ ਕਿ ਉਸ ਕਾਰੋਬਾਰ ਵਿੱਚ ਕਿੰਨਾ ਨੁਕਸਾਨ ਹੋ ਸਕਦਾ ਹੈ, ਕਿ ਇਹ ਕਾਰੋਬਾਰ ਮੈਨੂੰ ਫਾਇਦਾ ਦੇਵੇਗਾ ਵੀ ਜਾਂ ਨਹੀਂ। ਸਹੀ ਗੱਲ ਤਾਂ ਇਹ ਹੈ ਮੇਰੇ ਭਰਾ ਕਿ ਕਾਰੋਬਾਰ ਵਿੱਚ ਸਿਰਫ ਤੇ ਸਿਰਫ ਕਿਸਮਤ ਨੂੰ ਹੀ ਕੋਸਣਾ ਠੀਕ ਨਹੀਂ ਹੁੰਦਾ। ਇਨਸਾਨ ਨੂੰ ਆਪਣੀ ਬੇਵਕੂਫੀ ਅਤੇ ਨਾਕਾਮੀ ਦਾ ਸਾਰਾ ਇਲਜ਼ਾਮ ਕਿਸਮਤ ਉੱਪਰ ਨਹੀਂ ਸੁੱਟਣਾ ਚਾਹੀਦਾ। ਯੂਸੁਫ ਨੇ ਜਦੋਂ ਫਰਹਾਨ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗਿਆ, ਪਰ ਮੈਂ ਤਾਂ ਹਮੇਸ਼ਾ ਸਖਤ ਮਿਹਨਤ ਕਰਦਾ ਹਾਂ, ਫਿਰ ਵੀ ਮੈਂ ਕਾਮਯਾਬ ਨਹੀਂ ਹੋ ਰਿਹਾ। ਇਸ ਦਾ ਮਤਲਬ ਤਾਂ ਇਹੀ ਹੈ ਕਿ ਮੇਰੀ ਕਿਸਮਤ ਹੀ ਖਰਾਬ ਹੈ, ਮੇਰੀ ਕਿਸਮਤ ਸੌਂ ਗਈ ਹੈ। ਇਹ ਕਹਿ ਕੇ ਯੂਸੁਫ ਉੱਥੋਂ ਤੁਰ ਪਿਆ। ਕੁਝ ਹੀ ਫਾਸਲੇ ਤੇ ਜਾ ਕੇ ਉਸ ਨੂੰ ਘੋੜਿਆਂ ਦਾ ਇੱਕ ਅਸਤਬਲ ਦਿਸਿਆ, ਜੋ ਕਿ ਉਸ ਦੇ ਭਰਾ ਫਰਹਾਨ ਦਾ ਸੀ, ਜਿੱਥੇ ਬਹੁਤ ਹੀ ਕੀਮਤੀ ਅਤੇ ਦੁਰਲੱਭ ਨਸਲ ਦੇ ਘੋੜੇ ਬੰਨ੍ਹੇ ਹੋਏ ਸਨ। ਯੂਸੁਫ ਨੇ ਦਿਲ ਵਿੱਚ ਸੋਚਿਆ ਕਿ ਯਾਰ, ਇਹ ਘੋੜੇ ਤਾਂ ਕਿੰਨੇ ਖੂਬਸੂਰਤ ਨੇ, ਬਿਲਕੁਲ ਮੇਰੇ ਭਰਾ ਦੀ ਕਿਸਮਤ ਦੀ ਤਰ੍ਹਾਂ। ਉਸਨੇ ਇਰਾਦਾ ਕੀਤਾ ਕਿ ਉਹ ਆਪਣੀ ਕਿਸਮਤ ਨੂੰ ਜ਼ਰੂਰ ਜਗਾਏਗਾ। ਉਹ ਆਪਣੇ ਭਰਾ ਦੀ ਨਸੀਹਤ ਨੂੰ ਨਜ਼ਰ ਅੰਦਾਜ਼ ਕਰ ਚੁੱਕਿਆ ਸੀ। ਉਹ ਦੁਬਾਰਾ ਆਪਣੇ ਭਰਾ ਫਰਹਾਨ ਦੇ ਕੋਲ ਗਿਆ ਅਤੇ ਬੋਲਿਆ, ਭਰਾ, ਮੈਂ ਇੱਕ ਸਫ਼ਰ ਤੇ ਰਵਾਨਾ ਹੋਣ ਜਾ ਰਿਹਾ ਹਾਂ। ਮੈਂ ਆਪਣੀ ਕਿਸਮਤ ਨੂੰ ਲੱਭ ਕੇ ਉਸ ਨੂੰ ਸੁੱਤੀ ਪਈ ਨੂੰ ਜਗਾ ਕੇ ਵਾਪਸ ਆਪਣੇ ਨਾਲ ਲੈ ਕੇ ਆਵਾਂਗਾ। ਵੱਡੇ ਭਰਾ ਨੇ ਉਸ ਨੂੰ ਡਾਂਟਦੇ ਹੋਏ ਕਿਹਾ ਕਿ ਬੇਵਕੂਫੀ ਦੀਆਂ ਗੱਲਾਂ ਨਾ ਕਰ, ਜਿਵੇਂ ਮੈਂ ਕਹਿੰਦਾ ਹਾਂ ਉਸ ਤਰ੍ਹਾਂ ਹੀ ਕਰ।
ਪਰ ਯੂਸਫ ਆਪਣੀ ਜਿੱਦ ਤੇ ਅੜਿਆ ਰਿਹਾ ਤੇ ਕਹਿਣ ਲੱਗਿਆ, ਵਾਹ ਭਾਈ ਸਾਹਿਬ, ਤੁਸੀਂ ਖੁਦ ਤਾਂ ਬਹੁਤ ਐਸ਼ ਨਾਲ ਜ਼ਿੰਦਗੀ ਬਤੀਤ ਕਰ ਰਹੇ ਹੋ, ਕਿਉਂਕਿ ਤੁਹਾਡੀ ਤਾਂ ਕਿਸਮਤ ਹੀ ਚੰਗੀ ਹੈ ਤੇ ਮੈਨੂੰ ਤੁਸੀਂ ਰੋਕ ਰਹੇ ਹੋ ਤਾਂ ਕਿ ਮੈਂ ਤੁਹਾਡੇ ਨਾਲੋਂ ਅੱਗੇ ਨਾ ਵੱਧ ਜਾਵਾਂ। ਮੇਰਾ ਫੈਸਲਾ ਹੁਣ ਅਟਲ ਹੈ, ਮੈਂ ਆਪਣੀ ਕਿਸਮਤ ਨੂੰ ਜਗਾਉਣ ਲਈ ਹਰ ਯਤਨ ਕਰਾਂਗਾ। ਲਿਹਾਜ਼ਾ ਉਸਨੇ ਸਫ਼ਰ ਦੇ ਲਈ ਨਾਲ ਕੁਝ ਸਮਾਨ ਬੰਨ੍ਹਿਆ ਅਤੇ ਸਫ਼ਰ ਦੇ ਲਈ ਰਵਾਨਾ ਹੋ ਗਿਆ। ਪਿੰਡਾਂ, ਸ਼ਹਿਰਾਂ ਅਤੇ ਪਹਾੜਾਂ ਨੂੰ ਪਾਰ ਕਰਦੇ ਹੋਏ ਉਸਨੇ ਆਪਣੇ ਸਫ਼ਰ ਨੂੰ ਜਾਰੀ ਰੱਖਿਆ। ਚਲਦੇ ਚਲਦੇ ਉਸਨੂੰ ਇੱਕ ਬਾਗ ਨਜ਼ਰ ਆਇਆ, ਜਿਸ ਵਿੱਚ ਬੇਸ਼ੁਮਾਰ ਹਰੇ ਭਰੇ ਦਰਖਤ ਲੱਗੇ ਹੋਏ ਸਨ। ਉਹ ਬਾਗ ਵਿੱਚ ਦਾਖਲ ਹੋਇਆ ਤਾਂ ਉਸਨੂੰ ਇੱਕ ਮਾਲੀ ਨਜ਼ਰ ਆਇਆ। ਯੂਸੁਫ ਨੇ ਮਾਲੀ ਨੂੰ ਸਲਾਮ ਕੀਤਾ ਅਤੇ ਪੁੱਛਿਆ ਕਿ ਮੈਨੂੰ ਕੋਈ ਫਲ ਮਿਲ ਸਕਦਾ ਹੈ? ਮਾਲੀ ਨੇ ਕਿਹਾ ਕਿ ਮੈਂ ਤੈਨੂੰ ਫਲ ਦੇਣ ਤੋਂ ਕਦੇ ਵੀ ਇਨਕਾਰ ਨਾ ਕਰਦਾ, ਪਰ ਮੇਰੇ ਬਾਗ ਵਿੱਚ ਕਿਸੇ ਵੀ ਦਰਖਤ ਨੂੰ ਕੋਈ ਵੀ ਫਲ ਨਹੀਂ ਲੱਗ ਰਿਹਾ। ਸ਼ਾਇਦ ਮੇਰੀ ਕਿਸਮਤ ਹੀ ਸੌਂ ਰਹੀ ਹੈ। ਯੂਸੁਫ ਨੇ ਜਦੋਂ ਦਰਖਤਾਂ ਦੇ ਵੱਲ ਨਿਗਾਹ ਘੁਮਾਈ ਤਾਂ ਉਹ ਦੇਖ ਕੇ ਹੈਰਾਨ ਰਹਿ ਗਿਆ ਕਿ ਵਾਕਿਆ ਹੀ ਉਸ ਬਾਗ ਦੇ ਕਿਸੇ ਵੀ ਦਰਖਤ ਨੂੰ ਕੋਈ ਵੀ ਫਲ ਨਹੀਂ ਸੀ ਲੱਗਿਆ। ਮਾਲੀ ਨੇ ਯੂਸੁਫ ਨੂੰ ਪੁੱਛਿਆ ਕਿ ਤੂੰ ਕਿਸ ਇਰਾਦੇ ਨਾਲ ਸਫ਼ਰ ਤੇ ਨਿਕਲਿਆ ਏਂ? ਯੂਸੁਫ ਨੇ ਜਵਾਬ ਦਿੱਤਾ ਕਿ ਮੈਂ ਆਪਣੀ ਕਿਸਮਤ ਨੂੰ ਤਲਾਸ਼ ਕਰ ਰਿਹਾ ਹਾਂ। ਮਾਲੀ ਕਹਿਣ ਲੱਗਿਆ ਕਿ ਅਗਰ ਤੈਨੂੰ ਤੇਰੀ ਕਿਸਮਤ ਮਿਲ ਜਾਵੇ ਤਾਂ ਉਸ ਨੂੰ ਪੁੱਛਣਾ ਕਿ ਮੇਰੇ ਇਸ ਬਾਗ ਦੇ ਵਿੱਚ ਫਲ ਕਿਉਂ ਨਹੀਂ ਲੱਗ ਰਹੇ। ਮਾਲੀ ਦੀ ਗੱਲ ਸੁਣ ਕੇ ਯੂਸੁਫ ਕਹਿਣ ਲੱਗਿਆ, ਅਗਰ ਮੈਨੂੰ ਮੇਰੀ ਕਿਸਮਤ ਮਿਲ ਗਈ ਤਾਂ ਮੈਂ ਉਸ ਦੇ ਕੋਲੋਂ ਤੁਹਾਡਾ ਇਹ ਸਵਾਲ ਜ਼ਰੂਰ ਪੁੱਛਾਂਗਾ ਅਤੇ ਵਾਪਸੀ ਦੇ ਸਮੇਂ ਜਵਾਬ ਲੈ ਕੇ ਤੁਹਾਡੇ ਕੋਲ ਹਾਜ਼ਰ ਹੋ ਜਾਵਾਂਗਾ। ਇਹ ਕਹਿ ਕੇ ਯੂਸੁਫ ਨੇ ਮਾਲੀ ਤੋਂ ਵਿਦਾ ਲਈ ਤੇ ਆਪਣੇ ਅਗਲੇ ਸਫ਼ਰ ਨੂੰ ਰਵਾਨਾ ਹੋ ਗਿਆ। ਚਲਦੇ ਚਲਦੇ ਉਹ ਇੱਕ ਦਰਿਆ ਦੇ ਕਿਨਾਰੇ ਪਹੁੰਚ ਗਿਆ। ਉੱਥੇ ਉਸ ਨੂੰ ਇੱਕ ਮਛੇਰਾ ਨਜ਼ਰ ਆਇਆ। ਉਹ ਮਛੇਰੇ ਦੇ ਕੋਲ ਗਿਆ ਅਤੇ ਕਹਿਣ ਲੱਗਿਆ, ਭਾਈ ਸਾਹਿਬ, ਕੀ ਮੈਨੂੰ ਇੱਕ ਮਛਲੀ ਮਿਲ ਸਕਦੀ ਹੈ? ਮਛੇਰਾ ਕਹਿਣ ਲੱਗਿਆ, ਮੈਂ ਤੈਨੂੰ ਮਛਲੀ ਤਾਂ ਦੇ ਦੇਵਾਂ, ਪਰ ਪਿਛਲੇ 10 ਦਿਨਾਂ ਤੋਂ ਮੇਰੇ ਜਾਲ ਵਿੱਚ ਇੱਕ ਵੀ ਮਛਲੀ ਨਹੀਂ ਫਸੀ। ਹਾਲਾਂਕਿ ਮੇਰਾ ਜਾਲ ਬਿਲਕੁਲ ਨਵਾਂ ਅਤੇ ਮਜ਼ਬੂਤ ਹੈ। ਮੈਂ ਜਾਲ ਸੁੱਟਣ ਦਾ ਹੁਨਰ ਵੀ ਰੱਖਦਾ ਹਾਂ। ਮੈਨੂੰ ਲੱਗਦਾ ਹੈ ਕਿ ਸ਼ਾਇਦ ਮੇਰੀ ਕਿਸਮਤ ਹੀ ਸੌਂ ਗਈ ਹੈ। ਫਿਰ ਉਸਨੇ ਯੂਸੁਫ ਨੂੰ ਪੁੱਛਿਆ ਕਿ ਤੇਰੇ ਹੁਲੀਏ ਤੋਂ ਪਤਾ ਚੱਲਦਾ ਹੈ ਕਿ ਤੂੰ ਇੱਕ ਮੁਸਾਫਿਰ ਹੈ, ਕੀ ਮੈਂ ਤੇਰੇ ਸਫ਼ਰ ਦੀ ਵਜ੍ਹਾ ਜਾਣ ਸਕਦਾ ਹਾਂ? ਯੂਸੁਫ ਕਹਿਣ ਲੱਗਿਆ, ਮੈਂ ਆਪਣੀ ਕਿਸਮਤ ਨੂੰ ਤਲਾਸ਼ ਕਰ ਰਿਹਾ ਹਾਂ ਤਾਂ ਕਿ ਉਸ ਨੂੰ ਜਗਾ ਸਕਾਂ। ਮਛੇਰਾ ਬੋਲਿਆ, ਅਗਰ ਤੈਨੂੰ ਤੇਰੀ ਕਿਸਮਤ ਮਿਲ ਜਾਵੇ ਤਾਂ ਉਸ ਦੇ ਕੋਲੋਂ ਇਹ ਜ਼ਰੂਰ ਪੁੱਛਣਾ ਕਿ ਮੇਰੇ ਜਾਲ ਵਿੱਚ ਕੋਈ ਮਛਲੀ ਕਿਉਂ ਨਹੀਂ ਫਸ ਰਹੀ। ਯੂਸੁਫ ਨੇ ਜਵਾਬ ਦਿੱਤਾ, ਅਗਰ ਮੈਨੂੰ ਮੇਰੀ ਕਿਸਮਤ ਮਿਲ ਗਈ ਤਾਂ ਮੈਂ ਤੁਹਾਡਾ ਇਹ ਸਵਾਲ ਉਸ ਦੇ ਕੋਲੋਂ ਜ਼ਰੂਰ ਪੁੱਛਾਂਗਾ ਅਤੇ ਵਾਪਸੀ ਦੇ ਸਮੇਂ ਤੁਹਾਨੂੰ ਦੱਸ ਕੇ ਜਾਵਾਂਗਾ। ਇਹ ਕਹਿ ਕੇ ਯੂਸਫ ਉੱਥੋਂ ਚੱਲ ਪਿਆ। ਚਲਦੇ ਚਲਦੇ ਉਸ ਨੂੰ ਇੱਕ ਹਲਵਾਈ ਦੀ ਦੁਕਾਨ ਨਜ਼ਰ ਆਈ, ਜਿੱਥੇ ਇੱਕ ਭਾਈ ਨਾਨ ਬਣਾ ਰਿਹਾ ਸੀ। ਯੂਸਫ ਨੇ ਨਾਨ ਬਣਾਉਣ ਵਾਲੇ ਭਾਈ ਨੂੰ ਕਿਹਾ ਕਿ ਭਰਾ, ਮੈਂ ਇੱਕ ਮੁਸਾਫਿਰ ਹਾਂ, ਮੈਨੂੰ ਬਹੁਤ ਭੁੱਖ ਲੱਗ ਰਹੀ ਹੈ, ਕੀ ਮੈਨੂੰ ਇੱਕ ਨਾਨ ਮਿਲ ਸਕਦਾ ਹੈ? ਨਾਨ ਵਾਲਾ ਭਾਈ ਬੋਲਿਆ ਕਿ ਮੈਂ ਤੈਨੂੰ ਨਾਨ ਤਾਂ ਦੇ ਦੇਵਾਂ, ਪਰ ਪਿਛਲੇ ਕੁਝ ਦਿਨਾਂ ਤੋਂ ਮੇਰੇ ਨਾਨ ਜਲ ਰਹੇ ਹਨ, ਹਾਲਾਂਕਿ ਮੈਂ ਇਹ ਹੁਨਰ ਬਹੁਤ ਚੰਗੇ ਤਰੀਕੇ ਨਾਲ ਜਾਣਦਾ ਹਾਂ। ਯੂਸਫ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਨਾਨ ਵਾਲਾ ਭਾਈ ਜੋ ਵੀ ਨਾਨ ਬਾਹਰ ਕੱਢਦਾ, ਉਹ ਜਲਿਆ ਹੋਇਆ ਹੀ ਨਿਕਲਦਾ ਸੀ। ਨਾਨ ਵਾਲਾ ਭਾਈ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੋਲਿਆ ਕਿ ਸ਼ਾਇਦ ਮੇਰੀ ਕਿਸਮਤ ਹੀ ਸੌਂ ਗਈ ਹੈ। ਉਸਨੇ ਯੂਸਫ ਨੂੰ ਪੁੱਛਿਆ ਕਿ ਤੂੰ ਕਿਸ ਇਰਾਦੇ ਨਾਲ ਸਫ਼ਰ ਤੇ ਨਿਕਲਿਆ ਹੈ? ਯੂਸਫ ਉਸ ਨੂੰ ਕਹਿਣ ਲੱਗਿਆ ਕਿ ਮੈਂ ਵੀ ਤੁਹਾਡੀ ਤਰ੍ਹਾਂ ਹੀ ਕਿਸਮਤ ਦਾ ਮਾਰਿਆ ਹੋਇਆ ਹਾਂ। ਮੈਂ ਆਪਣੀ ਕਿਸਮਤ ਨੂੰ ਜਗਾਉਣ ਦੇ ਚੱਕਰ ਵਿੱਚ ਸਫ਼ਰ ਤੇ ਨਿਕਲਿਆ ਹਾਂ। ਨਾਨ ਵਾਲਾ ਭਾਈ ਬੋਲਿਆ, ਅਗਰ ਤੈਨੂੰ ਤੇਰੀ ਕਿਸਮਤ ਮਿਲ ਜਾਵੇ ਤਾਂ ਉਸ ਦੇ ਕੋਲੋਂ ਇਹ ਜ਼ਰੂਰ ਪੁੱਛਣਾ ਕਿ ਮੇਰੇ ਤੰਦੂਰ ਵਿੱਚੋਂ ਜਲੇ ਹੋਏ ਨਾਨ ਕਿਉਂ ਨਿਕਲਦੇ ਹਨ। ਯੂਸਫ ਨੇ ਕਿਹਾ ਕਿ ਮੈਂ ਜ਼ਰੂਰ ਤੁਹਾਡਾ ਇਹ ਸਵਾਲ ਆਪਣੀ ਕਿਸਮਤ ਕੋਲੋਂ ਪੁੱਛਾਂਗਾ ਤੇ ਜਵਾਬ ਮਿਲਣ ਦੀ ਸੂਰਤ ਵਿੱਚ ਵਾਪਸੀ ਸਮੇਂ ਤੁਹਾਨੂੰ ਦੱਸ ਕੇ ਜਾਵਾਂਗਾ। ਇਹ ਕਹਿ ਕੇ ਯੂਸਫ ਉੱਥੋਂ ਚੱਲ ਪਿਆ। ਕੁਝ ਹੀ ਦੂਰੀ ਤੇ ਜਾ ਕੇ ਉਸਨੇ ਇੱਕ ਸ਼ਾਹੀ ਸਵਾਰੀ ਦੇਖੀ। ਸਾਰੇ ਲੋਕ ਨਜ਼ਰ ਝੁਕਾਈ ਖੜ੍ਹੇ ਸਨ, ਪਰ ਯੂਸਫ ਉਸ ਸ਼ਾਹੀ ਸਵਾਰੀ ਵਿੱਚ ਸਵਾਰ ਉਸ ਹੁਕਮਰਾਨ ਨੂੰ ਦੇਖੀ ਜਾ ਰਿਹਾ ਸੀ, ਜੋ ਕਿ ਇੱਕ ਔਰਤ ਸੀ। ਸੈਨਿਕਾਂ ਨੇ ਜਦੋਂ ਇਹ ਦੇਖਿਆ ਕਿ ਇੱਕ ਆਦਮੀ ਮਲਿਕਾ ਨੂੰ ਦੇਖੀ ਜਾ ਰਿਹਾ ਹੈ, ਤਾਂ ਉਹਨਾਂ ਨੇ ਯੂਸਫ ਨੂੰ ਫੜ ਕੇ ਮਲਿਕਾ ਦੇ ਸਾਹਮਣੇ ਪੇਸ਼ ਕੀਤਾ। ਮਲਿਕਾ ਬਹੁਤ ਹੀ ਨਰਮ ਦਿਲ ਇਨਸਾਨ ਸੀ। ਉਸਨੇ ਯੂਸਫ ਨੂੰ ਪੁੱਛਿਆ ਕਿ ਤੂੰ ਕਾਨੂੰਨ ਦੀ ਪਾਲਣਾ ਕਿਉਂ ਨਹੀਂ ਕੀਤੀ ਤੇ ਨਜ਼ਰ ਕਿਉਂ ਨਹੀਂ ਥੱਲੇ ਕੀਤੀ? ਯੂਸਫ ਕਹਿਣ ਲੱਗਿਆ, ਮੈਂ ਇੱਕ ਮੁਸਾਫਿਰ ਹਾਂ ਅਤੇ ਇਸ ਮੁਲਕ ਦੇ ਕਾਨੂੰਨ ਤੋਂ ਅਣਜਾਣ ਹਾਂ। ਸ਼ਾਇਦ ਇਹ ਗਲਤੀ ਮੇਰੇ ਕੋਲੋਂ ਇਸ ਲਈ ਹੀ ਅਣਜਾਣੇ ਵਿੱਚ ਹੋ ਗਈ ਹੈ। ਮਲਿਕਾ ਨੇ ਯੂਸਫ ਨੂੰ ਕਿਹਾ ਕਿ ਤੈਨੂੰ ਮੁਆਫ ਕੀਤਾ, ਪਰ ਕੀ ਤੂੰ ਮੈਨੂੰ ਆਪਣੇ ਇਸ ਸਫ਼ਰ ਦੀ ਵਜ੍ਹਾ ਦੱਸ ਸਕਦਾ ਹੈ? ਯੂਸਫ ਨੇ ਜਵਾਬ ਦਿੱਤਾ ਕਿ ਮੈਂ ਕਿਸਮਤ ਦਾ ਹਾਰਿਆ ਹੋਇਆ ਇਨਸਾਨ ਹਾਂ ਤੇ ਆਪਣੀ ਕਿਸਮਤ ਨੂੰ ਲੱਭਣ ਦੇ ਲਈ ਨਗਰ ਨਗਰ, ਗਲੀ ਗਲੀ ਦਾ ਸਫ਼ਰ ਕਰ ਰਿਹਾ ਹਾਂ। ਮਲਿਕਾ ਨੇ ਯੂਸਫ ਦੀ ਇਹ ਗੱਲ ਸੁਣ ਕੇ ਕਿਹਾ ਕਿ ਅਗਰ ਤੈਨੂੰ ਤੇਰੀ ਕਿਸਮਤ ਮਿਲ ਜਾਵੇ ਤਾਂ ਉਸ ਦੇ ਕੋਲੋਂ ਇਹ ਪੁੱਛਣਾ ਕਿ ਮੇਰੀ ਪਰਜਾ ਮੇਰਾ ਹੁਕਮ ਕਿਉਂ ਨਹੀਂ ਮੰਨਦੀ।
ਯੂਸਫ ਨੇ ਜਵਾਬ ਦਿੱਤਾ ਕਿ ਮੈਂ ਤੁਹਾਡਾ ਇਹ ਸਵਾਲ ਆਪਣੀ ਕਿਸਮਤ ਕੋਲ ਜ਼ਰੂਰ ਕਰਾਂਗਾ ਅਤੇ ਜਵਾਬ ਸਮੇਤ ਤੁਹਾਡੇ ਸਾਹਮਣੇ ਪੇਸ਼ ਹੋ ਜਾਵਾਂਗਾ। ਇਹ ਕਹਿ ਕੇ ਯੂਸਫ ਦੁਬਾਰਾ ਸਫ਼ਰ ਤੇ ਚੱਲ ਪਿਆ। ਚਲਦੇ ਚਲਦੇ ਉਸ ਨੂੰ ਇੱਕ ਝੌਂਪੜੀ ਨਜ਼ਰ ਆਈ, ਜਿਸ ਦੇ ਬਾਹਰ ਇੱਕ ਸ਼ੇਰ ਬੰਨ੍ਹਿਆ ਹੋਇਆ ਸੀ। ਕੋਲ ਹੀ ਇੱਕ ਆਦਮੀ ਖੜ੍ਹਾ ਸੀ। ਯੂਸਫ ਨੇ ਡਰਦੇ ਡਰਦੇ ਉਸ ਆਦਮੀ ਕੋਲੋਂ ਪਾਣੀ ਮੰਗਿਆ। ਉਸ ਆਦਮੀ ਨੇ ਘੂਰਦੇ ਹੋਏ ਯੂਸਫ ਨੂੰ ਪਾਣੀ ਦਿੱਤਾ। ਉਸ ਤੋਂ ਬਾਅਦ ਉਸ ਆਦਮੀ ਨੇ ਯੂਸਫ ਨੂੰ ਪੁੱਛਿਆ ਕਿ ਤੂੰ ਕਿਸ ਮਕਸਦ ਦੇ ਲਈ ਸਫ਼ਰ ਤੇ ਨਿਕਲਿਆ ਏਂ? ਯੂਸਫ ਨੇ ਕਿਹਾ ਕਿ ਮੈਂ ਆਪਣੀ ਕਿਸਮਤ ਨੂੰ ਤਲਾਸ਼ ਕਰਨ ਲਈ ਸਫ਼ਰ ਤੇ ਨਿਕਲਿਆ ਹਾਂ। ਉਹ ਆਦਮੀ ਯੂਸਫ ਨੂੰ ਕਹਿਣ ਲੱਗਿਆ ਕਿ ਮੇਰਾ ਇਹ ਪਾਲਤੂ ਸ਼ੇਰ ਹੈ, ਇਹ ਮਾਸ ਦੀ ਬਜਾਏ ਘਾਹ ਖਾਂਦਾ ਹੈ, ਜਿਸ ਕਰਕੇ ਇਹ ਬਹੁਤ ਕਮਜ਼ੋਰ ਹੋ ਗਿਆ ਹੈ। ਅਗਰ ਤੈਨੂੰ ਤੇਰੀ ਕਿਸਮਤ ਮਿਲ ਜਾਵੇ ਤਾਂ ਉਸ ਦੇ ਕੋਲੋਂ ਇਹ ਜ਼ਰੂਰ ਪੁੱਛਣਾ ਕਿ ਮੇਰਾ ਇਹ ਸ਼ੇਰ ਮਾਸ ਕਿਉਂ ਨਹੀਂ ਖਾਂਦਾ। ਯੂਸਫ ਨੇ ਕਿਹਾ, ਮੈਂ ਤੁਹਾਡਾ ਇਹ ਹਾਲ ਆਪਣੀ ਕਿਸਮਤ ਨੂੰ ਜ਼ਰੂਰ ਬਿਆਨ ਕਰਾਂਗਾ। ਜਵਾਬ ਮਿਲ ਜਾਣ ਦੀ ਸੂਰਤ ਵਿੱਚ ਤੁਹਾਡੇ ਕੋਲ ਜ਼ਰੂਰ ਆਵਾਂਗਾ। ਇਹ ਕਹਿ ਕੇ ਯੂਸਫ ਦੁਬਾਰਾ ਸਫ਼ਰ ਤੇ ਨਿਕਲ ਪਿਆ। ਚਲਦੇ ਚਲਦੇ ਉਸ ਨੂੰ ਇੱਕ ਪਹਾੜ ਨਜ਼ਰ ਆਇਆ। ਯੂਸਫ ਚਲਦੇ ਚਲਦੇ ਪਹਾੜ ਦੀ ਚੋਟੀ ਤੇ ਪਹੁੰਚ ਗਿਆ, ਜਿੱਥੇ ਉਸ ਨੂੰ ਇੱਕ ਗੁਫਾ ਨਜ਼ਰ ਆਈ। ਯੂਸਫ ਉਸ ਗੁਫਾ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਇੱਕ ਬਜ਼ੁਰਗ ਆਦਮੀ ਅੱਗ ਜਲਾ ਕੇ ਉਸ ਦੇ ਕੋਲ ਬੈਠਾ ਸੀ। ਯੂਸਫ ਨੇ ਉਸ ਬਜ਼ੁਰਗ ਆਦਮੀ ਨੂੰ ਕਿਹਾ ਕਿ ਤੁਸੀਂ ਕੌਣ ਹੋ ਤੇ ਇਸ ਵੀਰਾਨ ਗੁਫਾ ਵਿੱਚ ਕਿਉਂ ਰਹਿ ਰਹੇ ਹੋ? ਬਜ਼ੁਰਗ ਨੇ ਜਵਾਬ ਦਿੱਤਾ ਕਿ ਮੈਂ ਲੋਕਾਂ ਦੀ ਕਿਸਮਤ ਜਗਾਉਂਦਾ ਹਾਂ, ਇਸ ਲਈ ਲੋਕ ਮੈਨੂੰ ਕਿਸਮਤ ਬਾਬਾ ਕਹਿੰਦੇ ਹਨ। ਸੱਚ ਤਾਂ ਇਹ ਹੈ ਕਿ ਲੋਕ ਮੈਨੂੰ ਹੀ ਕਿਸਮਤ ਸਮਝਦੇ ਹਨ। ਯੂਸਫ ਇਹ ਸੁਣ ਕੇ ਬਹੁਤ ਖੁਸ਼ ਹੋਇਆ ਕਿ ਅਖੀਰਕਾਰ ਉਸ ਨੂੰ ਆਪਣੀ ਕਿਸਮਤ ਮਿਲ ਹੀ ਗਈ। ਉਸ ਬਜ਼ੁਰਗ ਆਦਮੀ ਨੇ ਯੂਸਫ ਨੂੰ ਕਿਸਮਤ ਦੇ ਬਾਰੇ ਵਿੱਚ ਕਾਫੀ ਕੁਝ ਦੱਸਿਆ। ਇਸ ਤੋਂ ਬਾਅਦ ਯੂਸਫ ਨੇ ਰਸਤੇ ਵਿੱਚ ਮਿਲਣ ਵਾਲੇ ਸਾਰੇ ਇਨਸਾਨਾਂ ਦੇ ਸਵਾਲਾਂ ਦੇ ਜਵਾਬ ਉਸ ਬੁੱਢੇ ਆਦਮੀ ਤੋਂ ਪੁੱਛੇ ਤੇ ਫਿਰ ਵਾਪਸੀ ਲਈ ਚੱਲ ਪਿਆ। ਸਭ ਤੋਂ ਪਹਿਲਾਂ ਯੂਸਫ ਉਸ ਮਲਕਾ ਦੇ ਕੋਲ ਗਿਆ, ਜਿਸ ਦੀ ਪਰਜਾ ਉਸ ਦਾ ਹੁਕਮ ਨਹੀਂ ਸੀ ਮੰਨ ਰਹੀ। ਯੂਸਫ ਨੇ ਮਲਕਾ ਨੂੰ ਕਿਹਾ ਕਿ ਪਰਜਾ ਤੁਹਾਡੀ ਗੱਲ ਇਸ ਲਈ ਨਹੀਂ ਮੰਨ ਰਹੀ ਕਿਉਂਕਿ ਰਿਆਸਤ ਦੀ ਸਰਪ੍ਰਸਤ ਇੱਕ ਔਰਤ ਹੈ। ਅਗਰ ਤੁਹਾਡੀ ਜਗ੍ਹਾ ਕੋਈ ਮਰਦ ਬਾਦਸ਼ਾਹ ਹੁੰਦਾ ਤਾਂ ਉਸ ਦਾ ਹੁਕਮ ਕੋਈ ਵੀ ਨਜ਼ਰ ਅੰਦਾਜ਼ ਨਾ ਕਰਦਾ। ਯੂਸਫ ਦੀ ਇਹ ਗੱਲ ਸੁਣ ਕੇ ਮਲਕਾ ਨੇ ਕਿਹਾ, ਬਹੁਤ ਖੂਬ, ਅਗਰ ਇਹ ਗੱਲ ਹੈ ਤਾਂ ਤੂੰ ਮੇਰੇ ਨਾਲ ਵਿਆਹ ਕਰ ਲੈ। ਤੂੰ ਬਾਦਸ਼ਾਹ ਬਣ ਜਾਵੇਂਗਾ ਤਾਂ ਰਿਆਸਤ ਵੀ ਖੁਸ਼ ਹੋ ਜਾਵੇਗੀ।
ਪਰ ਯੂਸੁਫ ਨੇ ਇਨਕਾਰ ਕਰਦੇ ਹੋਏ ਕਿਹਾ, ਮੇਰੀ ਕਿਸਮਤ ਹੁਣ ਮੇਰੇ ਨਾਲ ਹੈ, ਇਸ ਲਈ ਮੈਂ ਹੁਣ ਇਸ ਵਿੱਚ ਹੀ ਖੁਸ਼ ਹਾਂ। ਮਲਿਕਾ ਨੇ ਕਿਹਾ, ਤੇਰੀ ਕਿਸਮਤ ਤਾਂ ਤੇਰੇ ਨਾਲ ਹੀ ਹੈ, ਪਰ ਤੇਰੀ ਇਹ ਬੇਵਕੂਫੀ ਤੇਰੀ ਕਾਮਯਾਬੀ ਦੇ ਵਿੱਚ ਅੜਿੱਕਾ ਬਣ ਰਹੀ ਹੈ। ਇਸ ਤੋਂ ਬਾਅਦ ਯੂਸੁਫ ਨਾਨ ਵਾਲੇ ਭਾਈ ਕੋਲ ਗਿਆ ਅਤੇ ਉਸ ਨੂੰ ਕਿਹਾ ਕਿ ਮੈਨੂੰ ਮੇਰੀ ਕਿਸਮਤ ਮਿਲ ਗਈ ਹੈ ਤੇ ਉਸਨੇ ਮੈਨੂੰ ਤੇਰੇ ਸਵਾਲ ਦਾ ਜਵਾਬ ਵੀ ਦਿੱਤਾ ਹੈ ਕਿ ਅਗਰ ਤੂੰ ਕੰਮ ਕਰਦੇ ਹੋਏ ਗੱਲਾਂ ਘੱਟ ਕਰੇ ਤਾਂ ਤੇਰੇ ਨਾਨ ਨਹੀਂ ਜਲਣਗੇ। ਦਰਅਸਲ ਉਹ ਨਾਨ ਵਾਲਾ ਭਾਈ ਬਹੁਤ ਜ਼ਿਆਦਾ ਗਾਲੜੀ ਸੀ। ਉਹ ਨਾਨ ਲਗਾ ਕੇ ਗੱਲਾਂ ਕਰਨ ਵਿੱਚ ਮਸਤ ਹੋ ਜਾਂਦਾ ਸੀ, ਜਿਸ ਕਰਕੇ ਉਸ ਦੇ ਨਾਨ ਜਲ ਜਾਂਦੇ ਸਨ। ਨਾਨ ਵਾਲੇ ਭਾਈ ਨੇ ਯੂਸੁਫ ਦਾ ਸ਼ੁਕਰੀਆ ਅਦਾ ਕੀਤਾ ਅਤੇ ਕਿਹਾ, ਤੂੰ ਮੇਰਾ ਮਸਲਾ ਹੱਲ ਕੀਤਾ ਹੈ। ਅੱਜ ਤੋਂ ਮੈਂ ਤੈਨੂੰ ਆਪਣੀ ਹਰ ਰੋਜ਼ ਦੀ ਅੱਧੀ ਆਮਦਨੀ ਬਤੌਰ ਤੋਹਫੇ ਵਿੱਚ ਦਿਆ ਕਰਾਂਗਾ। ਯੂਸੁਫ ਨੇ ਜਵਾਬ ਦਿੱਤਾ, ਨਹੀਂ, ਮੈਨੂੰ ਮੇਰੀ ਕਿਸਮਤ ਮਿਲ ਗਈ ਹੈ, ਮੈਂ ਇਸ ਦੇ ਵਿੱਚ ਹੀ ਖੁਸ਼ ਹਾਂ। ਉਸ ਤੋਂ ਬਾਅਦ ਯੂਸੁਫ ਉਸ ਮਛੁਆਰੇ ਕੋਲ ਗਿਆ ਜਿਸ ਦੇ ਜਾਲ ਵਿੱਚ ਮਛਲੀਆਂ ਨਹੀਂ ਸੀ ਫਸ ਰਹੀਆਂ। ਯੂਸੁਫ ਨੇ ਉਸ ਮਛੁਆਰੇ ਨੂੰ ਕਿਹਾ ਕਿ ਮੈਨੂੰ ਮੇਰੀ ਕਿਸਮਤ ਮਿਲ ਗਈ ਹੈ, ਮੈਂ ਤੁਹਾਡੀ ਪਰੇਸ਼ਾਨੀ ਆਪਣੀ ਕਿਸਮਤ ਨੂੰ ਦੱਸੀ ਤੇ ਉਸਨੇ ਮੈਨੂੰ ਜਵਾਬ ਦਿੱਤਾ ਕਿ ਜਿਸ ਜਗ੍ਹਾ ਤੁਸੀਂ ਜਾਲ ਲਗਾਉਂਦੇ ਹੋ ਉਸ ਜਗ੍ਹਾ ਹਰ ਸ਼ਾਮ ਘਰ ਜਾਂਦੇ ਸਮੇਂ ਰੋਟੀ ਦੇ ਕੁਝ ਟੁਕੜੇ ਸੁੱਟ ਕੇ ਜਾਇਆ ਕਰੋ। ਮਛੁਆਰੇ ਨੇ ਇਸ ਤਰ੍ਹਾਂ ਹੀ ਕੀਤਾ। ਅਗਲੇ ਦਿਨ ਉਸ ਦਾ ਜਾਲ ਮਛਲੀਆਂ ਨਾਲ ਭਰ ਗਿਆ। ਮਛੇਰੇ ਨੇ ਯੂਸੁਫ ਦਾ ਸ਼ੁਕਰੀਆ ਅਦਾ ਕੀਤਾ ਤੇ ਕਿਹਾ, ਅੱਜ ਤੋਂ ਮੈਂ ਤੈਨੂੰ ਆਪਣੀ ਅੱਧੀ ਆਮਦਨੀ ਬਤੌਰ ਤੋਹਫੇ ਵਿੱਚ ਦਿਆ ਕਰਾਂਗਾ। ਯੂਸੁਫ ਨੇ ਇਨਕਾਰ ਕਰਦੇ ਹੋਏ ਕਿਹਾ ਕਿ ਮੇਰੀ ਕਿਸਮਤ ਮੇਰੇ ਨਾਲ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਸ ਤੋਂ ਬਾਅਦ ਯੂਸੁਫ ਉਸ ਮਾਲੀ ਦੇ ਕੋਲ ਗਿਆ ਜਿਸ ਦੇ ਬਾਗ ਵਿੱਚ ਫਲ ਨਹੀਂ ਸੀ ਲੱਗ ਰਹੇ। ਯੂਸੁਫ ਨੇ ਮਾਲੀ ਨੂੰ ਕਿਹਾ, ਮੇਰੀ ਕਿਸਮਤ ਮੈਨੂੰ ਮਿਲ ਗਈ ਹੈ ਅਤੇ ਤੁਹਾਡੇ ਸਵਾਲ ਦਾ ਜਵਾਬ ਵੀ ਇਹ ਹੈ ਕਿ ਬਾਗ ਦੇ ਹਰ ਇੱਕ ਦਰਖਤ ਦੇ ਥੱਲੇ ਖਜ਼ਾਨਾ ਦਫਨ ਹੈ। ਅਗਰ ਤੁਸੀਂ ਉਹ ਖਜ਼ਾਨਾ ਕੱਢ ਦਵੋਗੇ ਤਾਂ ਤੁਹਾਡੇ ਦਰਖਤਾਂ ਨੂੰ ਫਲ ਵੀ ਲੱਗਣ ਲੱਗ ਜਾਣਗੇ। ਮਾਲੀ ਨੇ ਖੁਸ਼ ਹੋ ਕੇ ਕਿਹਾ, ਵਾਹ, ਚਲੋ ਮਿਲ ਕੇ ਖਜ਼ਾਨਾ ਬਾਹਰ ਕੱਢਦੇ ਹਾਂ, ਫਿਰ ਮੈਂ ਅੱਧਾ ਖਜ਼ਾਨਾ ਬਤੌਰ ਤੋਹਫਾ ਤੈਨੂੰ ਦੇ ਦੇਵਾਂਗਾ। ਯੂਸੁਫ ਨੇ ਜਵਾਬ ਦਿੱਤਾ, ਭਾਈ, ਮੇਰੀ ਕਿਸਮਤ ਮੇਰੇ ਨਾਲ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਾਲੀ ਬੋਲਿਆ, ਕਿਸਮਤ ਤਾਂ ਤੇਰੀ ਤੇਰੇ ਨਾਲ ਹੀ ਹੈ, ਪਰ ਤੇਰੀ ਇਹ ਬੇਵਕੂਫੀ ਤੇਰੀ ਕਿਸਮਤ ਦੇ ਅੜਿੱਕੇ ਵਿੱਚ ਆ ਰਹੀ ਹੈ। ਉਸ ਤੋਂ ਬਾਅਦ ਯੂਸੁਫ ਉਸ ਸ਼ੇਰ ਵਾਲੇ ਆਦਮੀ ਕੋਲ ਗਿਆ ਜਿਸ ਦਾ ਸ਼ੇਰ ਮਾਸ ਦੀ ਬਜਾਏ ਘਾਹ ਖਾਂਦਾ ਸੀ। ਯੂਸੁਫ ਨੇ ਉਸ ਆਦਮੀ ਨੂੰ ਕਿਹਾ ਕਿ ਮੈਨੂੰ ਮੇਰੀ ਕਿਸਮਤ ਮਿਲ ਗਈ ਹੈ ਤੇ ਉਸਨੇ ਤੁਹਾਡੇ ਸਵਾਲ ਦਾ ਜਵਾਬ ਵੀ ਦੇ ਦਿੱਤਾ ਹੈ। ਉਹ ਆਦਮੀ ਬੋਲਿਆ, ਬਹੁਤ ਖੂਬ, ਤਾਂ ਕੀ ਜਵਾਬ ਮਿਲਿਆ?
ਯੂਸਫ ਬੋਲਿਆ, ਮੇਰੀ ਕਿਸਮਤ ਨੇ ਕਿਹਾ ਹੈ ਕਿ ਤੁਹਾਡਾ ਸ਼ੇਰ ਸਿਰਫ ਬੇਵਕੂਫ ਇਨਸਾਨਾਂ ਦਾ ਮਾਸ ਹੀ ਖਾਏਗਾ। ਅਗਰ ਕੋਈ ਬੇਵਕੂਫ ਇਨਸਾਨ ਤੁਹਾਨੂੰ ਮਿਲ ਜਾਵੇ ਤਾਂ ਉਹੀ ਤੁਹਾਡੇ ਸ਼ੇਰ ਦਾ ਰਿਜ਼ਕ ਹੈ। ਇਹ ਸੁਣ ਕੇ ਉਸ ਆਦਮੀ ਨੇ ਯੂਸਫ ਨੂੰ ਕਿਹਾ, ਉੱਪਰ ਜਰਾ ਆਸਮਾਨ ਦੇ ਵੱਲ ਤਾਂ ਦੇਖੋ, ਕਿੰਨੇ ਖੂਬਸੂਰਤ ਸਿਤਾਰੇ ਨਿਕਲੇ ਹਨ। ਯੂਸਫ ਨੇ ਝੱਟ ਦੇਣੇ ਆਸਮਾਨ ਦੇ ਵੱਲ ਦੇਖਿਆ ਅਤੇ ਕਹਿਣ ਲੱਗਿਆ, ਆਸਮਾਨ ਉੱਪਰ ਤਾਂ ਕੋਈ ਵੀ ਸਿਤਾਰਾ ਨਹੀਂ ਨਜ਼ਰ ਆ ਰਿਹਾ। ਉਹ ਆਦਮੀ ਕਹਿਣ ਲੱਗਿਆ, ਓ ਬੇਵਕੂਫ ਇਨਸਾਨ, ਕਦੇ ਦਿਨ ਵਿੱਚ ਵੀ ਸਿਤਾਰੇ ਨਜ਼ਰ ਆਉਂਦੇ ਹਨ? ਇਹ ਕਹਿੰਦੇ ਹੀ ਉਸਨੇ ਯੂਸਫ ਨੂੰ ਸ਼ੇਰ ਦੇ ਵੱਲ ਧੱਕ ਦਿੱਤਾ। ਸ਼ੇਰ ਨੇ ਨਾਲ ਹੀ ਯੂਸਫ ਨੂੰ ਚੀਰ ਦਿੱਤਾ ਅਤੇ ਮਿੰਟਾਂ ਦੇ ਵਿੱਚ ਹੀ ਉਸ ਨੂੰ ਚੱਟ ਕਰ ਗਿਆ। ਦੋਸਤੋ, ਇਹ ਫਰਜ਼ੀ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ, ਪਰ ਇਸ ਕਹਾਣੀ ਦੇ ਵਿੱਚ ਸਾਡੇ ਲਈ ਬਹੁਤ ਡੂੰਘਾ ਸਬਕ ਛੁਪਿਆ ਹੋਇਆ ਹੈ। ਦੋਸਤੋ, ਇਨਸਾਨ ਦੀ ਕਾਮਯਾਬੀ ਅਤੇ ਨਾ ਕਾਮਯਾਬੀ ਸਿਰਫ ਅਤੇ ਸਿਰਫ ਕਿਸਮਤ ਦੇ ਭਰੋਸੇ ਨਹੀਂ ਹੁੰਦੀ, ਬਲਕਿ ਅਸਲ ਤਾਕਤ ਇਨਸਾਨ ਦੀ ਅਕਲਮੰਦੀ, ਸਮਝਦਾਰੀ, ਫੈਸਲਾ ਲੈਣ ਦੀ ਤਾਕਤ ਅਤੇ ਸੱਚ ਨੂੰ ਪਛਾਣਨ ਵਾਲੀ ਨਜ਼ਰ ਹੁੰਦੀ ਹੈ। ਜੋ ਇਨਸਾਨ ਇਹ ਗੁਣ ਨਹੀਂ ਰੱਖਦਾ, ਉਸ ਨੂੰ ਚਾਹੇ ਕਿਸਮਤ ਮਿਲ ਵੀ ਜਾਵੇ, ਪਰ ਉਹ ਉਸ ਦਾ ਹੱਲ ਨਹੀਂ ਕੱਢ ਸਕਦਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।